ਮੈਂ ਸੁਖਜੀਤ ਸਿੰਘ, ਪਿੰਡ ਦਿਵਾਲਾ, ਤਹਿਸੀਲ ਸਮਰਾਲਾ ਤੇ ਜ਼ਿਲ੍ਹਾ ਲੁਧਿਆਣਾ ਦਾ ਰਹਿਣ ਵਾਲਾ ਹਾਂ ਅਤੇ ਖੇਤੀਬਾੜੀ ਦਾ ਵਧੀਆ ਕਿੱਤਾ ਕਰਦੇ ਹਾਂ ਆਪਣਾ ਅਤੇ 6.5 ਏਕੜ ਮੇਰੇ ਕੋਲ ਇਸ ਟਾਈਮ ਆਪਣੀ ਜ਼ਮੀਨ ਆ ਅਤੇ ਵਧੀਆ ਵਧੀਆ ਗੁਜ਼ਾਰਾ ਹੁੰਦਾ ਜੀ, ਕੋਈ ਦਿੱਕਤ ਨਹੀਂ ਇਹਦੇ 'ਚ।
ਜੀ। ਅੱਛਾ, ਇਸ ਤੋਂ ਪਹਿਲਾਂ ਤੁਸੀਂ, ਮੈਨੂੰ ਪਤਾ ਲੱਗਿਆ ਵੀ ਸ਼ਾਇਦ ਇਟਲੀ ਗਏ ਸੀ, ਇਟਲੀ ਤੋਂ ਵਾਪਸ ਆਏ ਹੋ ਵੀ ਆਪਣੇ ਦੇਸ਼ ਤੇ ਆਪਣੀ ਧਰਤੀ ਤੇ ਰਹਿ ਕੇ ਕੰਮ ਕਰਨਾ ਮੈਂ।
ਹਾਂਜੀ, ਮੈਂ ਇਟਲੀ ਦੋ ਵਾਰ ਗਿਆ।
ਜੀ।
ਉੱਥੇ ਮੇਰਾ ਭਰਾ ਸੀ, ਇਸ ਕਰਕੇ ਮੈਂ ਉੱਥੇ ਗਿਆ। ਦੋ ਦੋ ਤਿੰਨ ਤਿੰਨ ਮਹੀਨੇ ਉੱਥੇ ਵੀ ਖੇਤੀਬਾੜੀ ਦਾ ਕੰਮ ਕੀਤਾ ਅਤੇ ਉੱਥੇ ਜਦੋਂ ਦੇਖਿਆ
ਮਤਲਬ ਤੁਹਾਡੇ ਕੋਲ ਦੋ ਰਸਤੇ ਸੀਗੇ ਵੀ ਤੁਸੀਂ ਇੰਡੀਆ 'ਚ ਵੀ ਕੰਮ ਕਰ ਸਕਦੇ ਹੋ, ਇਟਲੀ 'ਚ ਵੀ ਕਰ, ਪਰ ਤੁਸੀਂ ਚੁਣਿਆ ਇੰਡੀਆ ਨੂੰ।
ਇਟਲੀ 'ਚ ਵੀ, ਆਪਣਾ ਇੰਡੀਆ, ਕਿਉਂਕਿ ਉੱਥੇ ਜਿਹੜੇ ਬੰਦਿਆਂ ਨਾਲ ਅਸੀਂ ਕੰਮ ਕਰਦੇ ਸੀ, ਉਹ ਕਹਿੰਦੇ ਹੁੰਦੇ ਸੀ ਨਾ, ਕਹਿੰਦੇ ਵੀ ਜੇ ਕਿਸੇ ਨੇ ਜਿੱਦ ਕੱਢਣੀ ਆ, ਉਹਦੇ ਇਕੱਲੇ ਇਕੱਲੇ ਮੁੰਡੇ ਨੂੰ ਬਾਹਰ ਭੇਜ ਦਿਓ।
ਕੀ ਸੋਚਦੇ? ਜੀ।
ਜਿਹੜੇ ਉੱਥੇ ਕੰਮ ਕਰਦੇ ਸੀ ਬੰਦੇ ਉਸ ਟਾਈਮ।
ਅੱਛਾ ਜੀ।
ਅਤੇ ਉਹਨਾਂ ਨੇ ਫਿਰ ਮੈਨੂੰ ਕਹਿਣਾ, ਚੱਲ ਮੈਂ ਉਹਨਾਂ ਨੂੰ ਵੱਡਾ ਸੀ, ਕਹਿਣਾ ਅੰਕਲ ਤੇਰਾ ਤਾਂ ਫਾਇਦਾ, ਤੂੰ ਤਾਂ ਬਹੁਤ ਚਲੇ ਜਾਣਾ, ਅਸੀਂ ਤਾਂ ਫਸ ਗਏ।
ਜੀ।
ਮੈਂ ਕਿਹਾ ਭਾਈ ਫਸ ਮੈਂ ਵੀ ਜਾਣਾ ਸੀ, ਤੁਹਾਡੇ ਨੂੰ 10-15 ਲੱਖ ਲਾ ਕੇ ਆਉਂਦਾ, ਫਿਰ ਮੈਂ ਵੀ ਫਸ ਜਾਣਾ ਸੀ, ਫਿਰ ਨਾ ਇੱਥੇ ਜੋਗਾ ਨਾ ਉੱਥੇ ਜੋਗਾ। ਪਰ ਉੱਥੇ ਕੰਮ 'ਤੇ ਬੰਦਿਆਂ ਦਾ ਧਿਆਨ ਆ। ਦੇਖੋ, ਜਿਹੜੇ ਫਾਰਮਰ ਉੱਥੇ 70-70 ਸਾਲ, 75-75 ਸਾਲ ਦੇ ਫਾਰਮਰ, ਉਹ ਵੀ ਕੋਲ ਬੈਠ ਕੇ ਖੇਤੀ ਕਰਾਉਂਦੇ ਆ।
ਠੀਕ ਹੈ।
ਆਪਣੇ ਵਾਂਗੂ ਨਹੀਂ ਵੀ ਸੱਥ 'ਚ ਬੈਠ ਕੇ ਤਾਂਸ ਖੇਡਦਾ, ਤੁਹਾਡੀ ਮੋਟਰ ਚੱਲਦੀ ਆ।
ਹੂੰ।
ਆਪਣੇ ਕੰਮ 'ਤੇ ਧਿਆਨ ਦਿਓ, ਤੁਸੀਂ ਕਿਤੇ ਦੇ ਲਓ।
ਹੂੰ।
ਜੇ ਤੁਸੀਂ ਇੰਡੀਆ 'ਚ ਵੀ ਆਪਣੇ ਕੰਮ 'ਤੇ ਧਿਆਨ ਦਿੰਦੇ ਹੋ ਤਾਂ ਉੱਥੇ ਕੋਈ ਘਾਟੇ ਵਾਲਾ ਸੌਦਾ ਨਹੀਂ, ਜਿਹਦੀ ਉਦਾਹਰਨ ਮੈਂ ਤੁਹਾਨੂੰ ਰੋਪੜ ਦੇ ਸੰਧੂਆਂ ਪਿੰਡ ਦੀ ਆਪਣਾ ਹੈਗਾ ਜਿੰਦਰ ਸਿੰਘ, 1 ਏਕੜ ਤੋਂ ਉਹਨੇ ਬੰਦੇ ਨੇ ਆਪਣਾ ਸਫ਼ਰ ਸ਼ੁਰੂ ਕੀਤਾ ਅਤੇ ਅੱਜ ਉਹ ਵੀ ਨੈਸ਼ਨਲ ਅਵਾਰਡ ਤੱਕ ਪਹੁੰਚਿਆ ਹੋਇਆ।
ਠੀਕ ਹੈ। ਅੱਛਾ, ਹੁਣ ਅੱਜ ਦਾ ਇਸ਼ੂ ਤਾਂ ਇਹ ਹੈ ਵੀ ਹੁਣ ਡਿਪੋਰਟ ਹੋ ਕੇ ਆ ਰਹੇ ਨੇ ਮੁੰਡੇ, ਲਗਾਤਾਰ ਜਹਾਜ਼ ਭਰ ਭਰ ਆ ਰਹੇ ਨੇ, ਤੇ ਮਤਲਬ ਮਾਹੌਲ ਇੱਦਾਂ ਦਾ ਬਣਿਆ ਹੋਇਆ ਵੀ ਇੱਦਾਂ ਲੱਗਦਾ ਵੀ ਇਹ ਜਿਵੇਂ ਉੱਜੜੇ ਗਏ ਹੁੰਦੇ ਨੇ, ਖਤਮ ਹੀ ਹੋ ਗਏ ਹੁੰਦੇ ਨੇ।
ਜੀ ਬਿਲਕੁਲ।
ਅਸੀਂ ਚਾਹੁੰਦੇ ਹਾਂ ਵੀ ਤੁਸੀਂ ਉਹਨਾਂ ਨੂੰ ਚੰਗਾ ਮੈਸੇਜ ਦੇਵੋ ਵੀ ਭਾਈ ਇਹ ਸਾਰਾ ਇਹਦਾ ਮਤਲਬ ਇਹ ਨਹੀਂ ਹੁੰਦਾ ਤੁਸੀਂ ਵੀ ਖਤਮ ਹੀ ਹੋ ਗਿਆ ਸਾਰਾ ਕੁਛ।
ਦੇਖੋ,
ਤੁਸੀਂ ਵੀ ਕਿੰਨੇ ਏਕੜ ਤੋਂ ਦੱਸਿਆ, ਚਾਰ 2 ਏਕੜ ਤੋਂ, 4 ਏਕੜ ਤੋਂ ਸ਼ੁਰੂ ਕਰੀ ਹੈ ਨਾ, ਅੱਜ ਐਡੇ ਐਡੇ ਅਵਾਰਡ ਲਏ ਆ, ਅਤੇ ਉਹਨਾਂ ਨੂੰ ਮਤਲਬ ਤੁਸੀਂ ਕੀ ਮੈਸੇਜ ਦਿੰਦੇ ਹੋ ਵੀ ਘਬਰਾਓ ਨਾ?
ਉਹਨਾਂ ਵਾਸਤੇ ਮੈਸੇਜ ਇਹੀ ਆ ਵੀ ਜ਼ਿੰਦਗੀ ਕਦੇ ਖਤਮ ਨਹੀਂ ਹੁੰਦੀ ਹੁੰਦੀ, ਸ਼ੁਰੂਆਤ ਹੁੰਦੀ ਹੁੰਦੀ ਆ।
ਹੂੰ।
ਔਰ ਸਮੇਂ ਨਾਲੋਂ ਪਹਿਲਾਂ, ਵਕਤ ਨਾਲੋਂ ਪਹਿਲਾਂ, ਸਮੇਂ ਨਾਲੋਂ ਪਹਿਲਾਂ ਅਤੇ ਕਿਸਮਤ ਨਾਲੋਂ ਜ਼ਿਆਦਾ ਕਿਤੇ ਕਿਸੇ ਨੂੰ ਕੁਛ ਨਹੀਂ ਮਿਲਦਾ ਹੁੰਦਾ।
ਹੂੰ।
ਤੁਸੀਂ ਮਿਹਨਤ ਕਰਦੇ ਰਹੋ, ਫਲ ਦੇਣਾ ਪਰਮਾਤਮਾ ਦਾ ਕੰਮ ਆ। ਮਿਹਨਤ ਜ਼ਰੂਰ ਕਰੋ। ਇਹਦੇ 'ਚ ਦੋ ਗੱਲਾਂ, ਮੈਂ ਇਕੱਲੇ ਉਹਨਾਂ ਲੋਕਾਂ ਦਾ ਵੀ ਕਸੂਰ ਨਹੀਂ ਮੰਨਦਾ, ਉਹਨਾਂ ਦੇ ਮਾਂ ਬਾਪ ਦਾ ਵੀ ਕਸੂਰ ਆ। ਉਹਦਾ ਕਾਰਨ ਜਿਹੜਾ ਬੱਚਾ, ਬੱਚੇ ਨੂੰ ਨਹੀਂ ਪਤਾ ਹੁੰਦਾ ਵੀ ਕੀ ਕਰਨਾ। ਦੇਖੋ, 15-18 ਸਾਲ ਦੀ, 20 ਸਾਲ ਦੀ ਉਮਰ ਆ, ਬੱਚੇ ਨੂੰ ਨਹੀਂ ਪਤਾ ਹੁੰਦਾ। ਅਗਰ ਉਹ ਇੱਥੇ ਕੋਈ ਕੰਮ ਕਰਨ ਨੂੰ ਕਹੇ ਆਪਣੇ ਮਾਂ ਪਿਓ ਨੂੰ, ਕੋਈ ਵੀ ਹੋਵੇ, ਮੈਂ ਉਹਨਾਂ ਨੂੰ ਨਹੀਂ ਇਕੱਲਿਆਂ ਨੂੰ ਕਹਿੰਦਾ, ਸਾਰੇ ਪੰਜਾਬੀਆਂ ਦੀ ਜਿਹੜੀ ਇਹ ਫਿਤਰਤ ਆ। ਉਹ ਬੱਚਾ ਕਹਦੇ ਮੈਨੂੰ 20 ਲੱਖ ਦੇ ਦਿਓ, ਮੈਂ ਇੱਥੇ ਫਲਾਨਾ ਕੰਮ ਕਰ ਲੈ ਲੈ ਲੈ, ਇਹ ਤੂੰ ਤਾਂ ਪੈਸੇ ਖਰਾਬ ਕਰ ਰਿਹਾ, ਤੂੰ ਐਂ ਕਰ ਦੇਗਾ। ਜੇ ਉਹ ਕਹਦੇ ਮੈਂ ਬਾਹਰ ਜਾਣਾ, ਮੈਨੂੰ 40 ਲੱਖ ਦੇਣਗੇ, ਕਿਤੋਂ ਲਿਆ ਕੇ ਦੇਣ, ਉਹਨੂੰ ਦੇ ਦੇਣਗੇ।
ਬੱਚਿਆਂ ਨੂੰ ਕੰਮ ਕਰਨ ਵਾਸਤੇ ਇੱਥੇ ਜੇ ਪੈਸਿਆਂ ਦੀ ਲੋੜ ਆ, ਦਿਓ। ਬੱਚੇ ਨੂੰ ਥੋੜ੍ਹੀ ਬਹੁਤੀ ਖੁੱਲ੍ਹ ਵੀ ਦਿਓ ਤੁਸੀਂ, ਖਰਚ ਕਰ ਆ ਆਪਣਾ ਜਿਹੜਾ ਕੰਮ ਆ ਤੂੰ ਕਰ, ਇਹ ਆ ਤੈਨੂੰ 20 ਲੱਖ ਦੇ ਦਿੱਤਾ, ਤੂੰ ਕਮਾ ਕੇ ਦਿਖਾ ਕੀ ਦਿਖਾਉਣਾ। ਬੱਚਾ ਦਿਖਾਊਗਾ, ਪਰ ਜਦੋਂ ਤੁਸੀਂ ਉੱਤੇ ਉਹਦੇ ਕੈਪ ਲਾ ਦੇਣੀ ਆ ਨਾ, ਫਿਰ ਬੱਚਾ ਨਹੀਂ ਕੰਮ ਕਰਦਾ।
ਪਰ ਜਿਹੜੇ ਜਿਹੜੇ ਲੋਕ ਹੁਣ ਵਾਪਸ ਆ ਗਏ ਜੀ, ਮੰਨ ਲਓ ਉਹ ਤਾਂ ਨੁਕਸਾਨ ਕਰਵਾਇਆ ਹੈ ਆਪਣਾ, ਹੈ ਨਾ?
ਬਿਲਕੁਲ ਬਿਲਕੁਲ
ਹੁਣ ਤੁਹਾਨੂੰ ਕੀ ਲੱਗਦਾ ਨਵੀਂ ਲਾਈਫ ਸ਼ੁਰੂ ਕਰ ਲਈ, ਉਹਨਾਂ ਨੂੰ ਕਿਹੜੀ ਗੱਲਾਂ ਵੱਲ ਧਿਆਨ ਦੇਣਾ ਚਾਹੀਦਾ?
ਬਿਲਕੁਲ ਜੀ। ਪਹਿਲਾਂ ਤਾਂ ਸੋਚੋ ਵੀ ਮੈਂ ਕੰਮ ਕੀ ਕਰ ਸਕਦਾ।
ਹੂੰ
ਜਿਹੜਾ ਵੀ ਆਪਾਂ ਕੰਮ 'ਚ ਮਾਸਟਰ ਹਾਂ, ਉਹ ਕੰਮ 'ਤੇ ਲੱਗ ਜਾਓ, ਚਾਹੇ ਉਹ ਕੰਮ ਵੱਡਾ ਚਾਹੇ ਛੋਟਾ।
ਹੂੰ
ਈਵਨ ਚਾਹੇ ਫਰੂਟ ਦੀ ਰੇਹੜੀ ਲਾ ਲਓ, ਫਰੂਟ ਦੀ ਰੇਹੜੀ ਲਾਉਣੇ ਵਾਲਾ ਵੀ ਅੱਜ 1000 ਰੁਪਈਆ ਦਿਹਾੜੀ ਪਾ ਕੇ ਉੱਠਦਾ।
ਹੂੰ ਬਿਲਕੁਲ।
ਜੇ ਇੱਥੋਂ ਵੀ ਸ਼ੁਰੂ ਕਰ ਲਈਏ ਨਾ ਆਪਾਂ ਫਰੂਟ ਦੀ ਰੇਹੜੀ ਤੋਂ, ਤਾਂ ਵੀ 1000 ਰੁਪਈਆ ਦਿਹਾੜੀ ਪਾ ਕੇ ਉੱਠਦਾ ਕੋਈ।
ਹਾਂਜੀ।
ਬਾਕੀ ਹੁਣ ਤੁਹਾਡੀ ਜਿੱਦਾਂ ਕਹਿੰਦੇ ਵੀ ਈਗੋ ਹਰਟ ਕਰ ਗਈ, ਫਿਰ ਤਾਂ ਕੀ ਹੋਣਾ, ਨਹੀਂ ਤਾਂ ਜੇ ਤੁਸੀਂ ਕੰਮ ਕਰਨਾ ਤਾਂ ਕੋਈ ਕਿਸੇ ਵੀ ਕੰਮ 'ਚ ਕੋਈ ਉਹ ਨਹੀਂ ਹੈਗੀ।
ਹਾਂ, ਵਿਦੇਸ਼ ਵਿੱਚ ਵੀ ਜਾ ਕੇ ਇਹੀ ਜਿਹੇ ਕੰਮ ਮਿਲਦੇ ਆ, ਉੱਥੇ ਵੀ ਲੇਬਰਾਂ ਹੀ ਹੁੰਦੀਆਂ ਨੇ ਉਹ ਮਤਲਬ ਵੀ।
ਬਿਲਕੁਲ, ਮੈਂ ਖੁਦ ਲੇਬਰ ਕਰਦਾ ਰਿਹਾ।
ਹਾਂਜੀ।
ਈਵਨ ਇੰਨੀ ਲੇਬਰ ਕਰਦੇ ਸੀ ਉੱਥੇ, ਇੰਡੀਆ ਦੇ ਵਿੱਚ ਤਾਂ ਮੈਂ ਕਹਿੰਦਾ ਵੀ ਉਦੋਂ ਲੋਕ ਤੀਆ ਹਿੱਸਾ ਵੀ ਲੇਬਰ ਨਹੀਂ ਕਰਦੇ। ਅਸੀਂ ਉੱਥੇ ਸਿਆਲ 'ਚ ਸੀਗੇ, ਸਿਆਲ ਦੇ ਵਿੱਚ ਕੱਪੜੇ ਐਂ ਭਿੱਜ ਜਾਂਦੇ ਸੀ ਜਿਵੇਂ ਬੰਦਾ ਗਰਮੀ ਨਾਲ ਨਹਾ ਕੇ ਆਏ ਹੁੰਦੇ,
ਹੂੰ। ਮਤਲਬ ਉੱਥੇ ਤੁਸੀਂ ਲੇਬਰ ਕਰਦੇ ਸੀ, ਅੱਜ ਤੁਹਾਡੇ ਅੰਡਰ ਲੇਬਰ ਕੰਮ ਕਰਦੀ ਹੈ।
ਇੱਦਾਂ ਕੱਪੜੇ ਭਿੱਜੇ ਹੋਏ ਹੁੰਦੇ ਸੀ। ਅੱਜ ਵੀ ਮੇਰੇ ਕੋਲ 20 ਬੰਦੇ ਕੰਮ ਕਰ ਰਹੇ ਆ।
ਹੂੰ
ਪਰ ਉਹ ਗੱਲ ਉਹੀ ਹੈ ਨਾ ਵੀ ਜੇ ਮੈਂ ਹੁਣ ਉੱਥੋਂ ਨਾ ਖੜ੍ਹਾ, ਹੁਣ ਉੱਥੋਂ ਆਇਆ ਮੈਂ, ਉੱਥੇ ਖੜ੍ਹਿਆ ਕਿਉਂਕਿ ਤਿੰਨ ਚਾਰ ਕਿਸਮ ਦੇ ਆਲੂ ਲੱਗੇ ਹੋਏ ਨੇ, ਉਹਨਾਂ ਨੂੰ ਤਾਂ ਲਾਲ ਆਲੂ ਲਾਲ ਆ, ਜਦ ਕਿ ਲਾਲ ਇਹ ਤਿੰਨ ਚਾਰ ਕਿਸਮ ਦਾ ਆਲੂ ਲੱਗਿਆ ਹੋਇਆ।
ਹੂੰ
ਜੇ ਉੱਥੇ ਕੋਲ ਖੜ੍ਹ ਕੇ ਨਾ ਉਹਨਾਂ ਨੂੰ ਦੱਸੀਏ ਵੀ ਇੱਦੋਂ ਇੱਧਰ ਆਹ, ਇੱਧਰ ਆਹ, ਇੱਧਰ ਆਏ ਆਹ ਫਲਾਨਾ ਆਲੂ, ਇਹ ਅਲੱਗ ਅਲੱਗ ਵਰਾਇਟੀਆਂ ਅਲੱਗ ਅਲੱਗ ਭਰੋ, ਤਾਂ ਫਿਰ ਅਸੀਂ ਜਿਹੜੀ G1 ਦੀ ਸਾਡੀ ਜਨਰੇਸ਼ਨ 1 ਆਲੂ ਦੀ ਇੱਕ ਬੈਗ ਆ, ਉਹ 7000 ਦਾ ਅਸੀਂ ਕਿਵੇਂ ਵੇਚਾਂਗੇ ਜਾਂ ਮਿਕਸਿੰਗ ਹੋ ਗਈ।
ਹੂੰ। ਜੀ। ਅੱਛਾ, ਮੈਨੂੰ ਲੱਗਦਾ ਤੁਹਾਡਾ ਬੇਟਾ ਸ਼ਾਇਦ ਕੁਲਵਿੰਦਰ ਸਿੰਘ ਹੈ, ਮੈਨੂੰ ਲੱਗਦਾ ਉਹ ਵੀ ਤੁਹਾਡਾ ਖੇਤੀ ਦੀ ਰਾਹ ਤੁਰਿਆ ਹੋਇਆ, ਖੇਤੀਬਾੜੀ ਉਹ ਕਰਦਾ ਨਾ?
ਹਾਂਜੀ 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 ਹਾਂਜੀ, ਉਹਨਾਂ ਨੂੰ ਆਪਣੇ IIMR ਵੱਲੋਂ ਜਿਹੜਾ ਮੱਕੀ ਖੋਜ ਕੇਂਦਰ ਲਾਡੋਵਾਲ, ਉਹਨਾਂ ਵੱਲੋਂ ਬੈਸਟ ਫਾਰਮਰ ਦਾ ਅਵਾਰਡ ਮਿਲਿਆ।
ਸ਼ਾਇਦ ਉਹਨਾਂ ਨੂੰ ਅਵਾਰਡ ਮਿਲਿਆ, ਖਬਰਾਂ ਛਪੀਆਂ। ਠੀਕ ਹੈ, ਮਤਲਬ ਉਹ ਵੀ ਤੁਹਾਡੀ ਪੈੜ 'ਤੇ ਹੀ ਕੰਮ ਕਰ ਰਿਹਾ ਮੁੰਡਾ ਵੀ, ਹੈ ਨਾ?
ਬਿਲਕੁਲ ਬਿਲਕੁਲ ਬਿਲਕੁਲ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਾਕਟਰ ਗੁਰਦਿੱਤ ਸਿੰਘ ਹੈ। I am practicing as a physiotherapist in Karan Hospital, Samrala. ਮੇਰੀ ਸਟੱਡੀ ਹੈ ਜਿਹੜੀ, that was from New Zealand. 2008 ਦੇ ਵਿੱਚ ਮੈਂ ਨਿਊਜ਼ੀਲੈਂਡ ਗਿਆ ਸੀ। ਨਿਊਜ਼ੀਲੈਂਡ ਪੜ੍ਹਦੇ ਹੋਏ ਮੇਰੀ ਇੱਛਾ ਹੋਈ ਕਿ ਮੈਂ ਵਾਪਸ ਆਵਾਂ, ਆਪਣੀ ਧਰਤੀ ਦੀ ਸੇਵਾ ਕਰਾਂ। ਇੱਥੇ ਆ ਕੇ ਸਟੱਡੀ ਕੰਟੀਨਿਊ ਕੀਤੀ, ਫਿਜ਼ੀਓਥੈਰੇਪੀ ਜਿਹੜਾ ਮੇਰਾ ਕੋਰਸ ਸੀ ਉਹ ਕੰਪਲੀਟ ਕੀਤਾ। Even I did my PhD. ਫਿਰ ਆ ਕੇ ਸੈਟਲ ਹੋਣ ਦੇ ਨਾਤੇ ਮੈਨੂੰ ਚੀਜ਼ਾਂ ਜਿਹੜੀਆਂ ਨੇ ਉਹ ਬਹੁਤ ਬੈਟਰ ਲੱਗੀਆਂ। ਇੱਕ ਚੀਜ਼ ਜਿਹੜੀ ਕਾਮਨ ਅੱਜ ਦੇਖਣ ਨੂੰ ਮਿਲ ਰਹੀ ਹੈ ਕਿ ਬੱਚੇ ਡਿਪੋਰਟ ਹੋ ਕੇ ਆ ਰਹੇ ਨੇ, ਬੱਚੇ ਜਿਹੜੇ ਆ ਰਹੇ ਨੇ ਉਹ ਬਹੁਤ ਮਾਯੂਸ ਹੋ ਕੇ ਬੈਠੇ ਨੇ। ਤਾਂ ਮੈਨੂੰ ਲੱਗਦਾ ਕਿ ਅਗਰ rather than focusing on this thing ਕਿ ਅਸੀਂ ਡਿਪੋਰਟ ਹੋ ਕੇ ਆਏ ਹਾਂ ਜਾਂ ਮਾਯੂਸ ਹੋਣ ਦੀ ਬਜਾਏ ਸਾਨੂੰ ਆਪਣੀ ਧਰਤੀ ਨੂੰ ਪਹਿਲ ਦੇਣ ਦੀ ਇੱਕ ਸੋਚ ਜਿਹੜੀ ਆ ਉਹ ਵਧਾਉਣੀ ਚਾਹੀਦੀ ਹੈ। ਜਿੱਦਾਂ ਮੈਂ ਆ ਕੇ ਸਕਸੈਸਫੁਲ ਹੋਇਆ, ਆਪਣੀ ਲਾਈਫ ਨੂੰ ਕੰਟੀਨਿਊ ਕੀਤਾ ਹੈ, ਅੱਜ ਇੱਕ ਡਾਕਟਰ ਦੀ ਹੈਸੀਅਤ ਦੇ ਤੌਰ ਦੇ ਉੱਤੇ ਪੇਸ਼ੈਂਟਸ ਨੂੰ ਟਰੀਟ ਕਰ ਰਿਹਾ ਹਾਂ। ਇੰਨਾ ਵੀ ਸਮਾਂ ਨਹੀਂ ਹੁੰਦਾ ਕਈ ਵਾਰੀ ਕਿ ਵੀ ਪਰਸਨਲ ਲਾਈਫ ਦੇ ਵਿੱਚ ਆਪਣੇ ਜਿਹੜੇ ਰੁਝੇਵੇਂ ਨੇ ਉਹਨਾਂ ਨੂੰ ਟਾਈਮ ਦੇ ਸਕੀਏ, ਕਿਉਂਕਿ ਪੇਸ਼ੈਂਟਸ ਦੇ ਲਈ ਸਾਡੀ ਪ੍ਰਾਇਓਰਿਟੀ ਹੋ ਜਾਂਦੀ ਆ। ਤਾਂ ਲਾਈਫ ਨੂੰ ਦੁਬਾਰਾ ਸਟਾਰਟ ਕਰਨਾ ਕੋਈ ਮਾੜੀ ਗੱਲ ਨਹੀਂ ਹੈ ਔਰ ਹਮੇਸ਼ਾ ਤਤਪਰ ਰਹਿਣਾ ਚਾਹੀਦਾ ਕਿ ਅਗਰ ਕੋਈ ਲਾਈਫ ਦੇ ਵਿੱਚ ਪ੍ਰੋਬਲਮ ਆਈ ਹੈ ਤਾਂ ਉਹਨੂੰ ਰੈਦਰ ਦੈਨ ਫੋਕਸਿੰਗ ਔਨ ਉਹਦਾ ਨੈਗੇਟਿਵ ਪਾਰਟ, ਅਸੀਂ ਉਹਨੂੰ ਪੋਜ਼ੀਟਿਵਲੀ ਲੈ ਕੇ ਆਪਣੀ ਲਾਈਫ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰੀਏ। ਇੱਕ ਅਪੀਲ ਉਹਨਾਂ ਸਾਰਿਆਂ ਦੇ ਨਾਮ ਜਿਹੜੇ ਵਾਪਸ ਆਏ ਨੇ ਕਿ ਰੈਦਰ ਦੈਨ ਮਾਯੂਸ ਹੋਣ ਦੀ ਬਜਾਏ ਅਸੀਂ ਤਕੜੇ ਹੋ ਕੇ ਇਸ ਸਿਚੁਏਸ਼ਨ ਨਾਲ ਲੜ ਕੇ ਨਵੀਂ ਇੱਕ ਸ਼ੁਰੂਆਤ ਕਰੀਏ ਅਤੇ ਉਸ ਨੂੰ ਪੋਜ਼ੀਟਿਵਲੀ ਲੈ ਕੇ ਇੱਕ ਨਵੀਂ ਸ਼ੁਰੂਆਤ ਦਾ ਆਗਾਜ਼ ਕਰੀਏ ਕਿ ਜੋ ਤੁਹਾਡੇ ਸੁਪਨੇ ਇੱਥੇ ਰਹਿ ਗਏ ਸੀ ਉਹਨਾਂ ਨੂੰ ਅਸੀਂ ਕਾਮਯਾਬੀ ਦੇ ਵੱਲ ਲੈ ਕੇ ਜਾਈਏ, ਹਾਰਡ ਵਰਕ ਕਰੀਏ ਅਤੇ ਮੁੜ ਕੇ ਦੁਬਾਰਾ ਸੈਟਲ ਹੋਈਏ, ਕਿਉਂਕਿ ਸਿਰਫ ਪੈਸੇ ਦਾ ਹੀ ਨੁਕਸਾਨ ਹੋਇਆ ਹੈ, ਉਸ ਚੀਜ਼ ਨੂੰ ਦੁਬਾਰਾ ਕਵਰ ਕੀਤਾ ਜਾ ਸਕਦਾ। ਜਾਨ ਸਲਾਮਤ ਹੈ ਅਤੇ ਸੋਚ ਸਲਾਮਤ ਹੈ। ਸੋਚ ਅਗਾਂਹ ਵਧੂ ਰੱਖ ਕੇ ਅਸੀਂ ਇਹ ਕੋਸ਼ਿਸ਼ ਕਰੀਏ ਕਿ ਅਸੀਂ ਰਾਜਿਆਂ ਵਾਂਗੂ ਆਪਣੇ ਰਾਜ ਦੇ ਵਿੱਚ ਰਹਿ ਕੇ ਲੋਕਾਂ ਦੀ ਸੇਵਾ ਕਰ ਸਕੀਏ ਅਤੇ ਅੱਗੇ ਵਧੀਏ ਅਸੀਂ।
ਜਿਹੜੀ ਜ਼ਿੰਦਗੀ ਹੁੰਦੀ ਹੈ, ਇਹ 'ਚ ਮੁਸ਼ਕਲਾਂ ਆਉਂਦੀਆਂ ਹੀ ਤਾਂ ਨੇ ਬੰਦੇ ਨੂੰ ਬੰਦਾ ਬਣਾਉਣ ਲਈ।
ਬਿਲਕੁਲ
ਅਸਲ ਦੇ ਵਿੱਚ ਮੁਸ਼ਕਲਾਂ ਦਾ ਆਉਣਾ ਸੁਭਾਵਿਕ ਹੈ, ਮੁਸ਼ਕਲਾਂ ਵਿੱਚੋਂ ਨਿਕਲ ਕੇ ਹੀ ਬੰਦਾ ਆਪਣੇ ਆਪ ਨੂੰ ਨਿਖਾਰ ਸਕਦਾ।
ਬਿਲਕੁਲ।
ਮੈਂ ਵੀ ਬਾਹਰ ਜਾਣ ਦੀ ਟਰਾਈ ਕੀਤੀ, 2 ਸਾਲ ਦਿੱਲੀ ਬੈਠਾ ਰਿਹਾ, ਗੱਲ ਨਹੀਂ ਬਣੀ, ਵਾਪਸ ਆ ਗਿਆ। ਅੱਧੇ ਕੁ ਏਕੜ ਤੋਂ ਸ਼ੁਰੂ ਕੀਤਾ। ਸ਼ੁਰੂ ਕਰਨ ਤੋਂ ਬਾਅਦ ਹੌਲੀ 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 ਮੈਂ ਕਹਿੰਦਾ ਜੱਟ ਮੰਡੀ ਤੋਂ ਸ਼ੁਰੂ ਹੋ ਕੇ ਇੰਗਲੈਂਡ ਦੀ ਮੰਡੀ ਤੱਕ ਆਪਾਂ ਸਬਜ਼ੀ ਪਹੁੰਚਾਈ। ਆਪ ਹੀ ਨਹੀਂ ਕਾਮਯਾਬ ਹੋਏ, ਆਪਣੇ ਨਾਲ ਭਾਈਚਾਰੇ ਦੀ ਵੀ ਜਿੰਨੇ ਕੁ ਜੋਗੇ ਸੀ ਬਾਂਹ ਫੜੀ, ਅੱਜ ਵੀ ਫੜ ਰਹੇ ਹਾਂ। ਜਿਹੜੇ ਮੇਰੇ ਬੱਚਿਆਂ ਵਰਗੇ ਨੇ ਜਾਂ ਮੇਰੇ ਭਰਾ ਨੇ ਜਾਂ ਭੈਣਾਂ ਨੇ, ਕੋਈ ਵੀ ਬੰਦਾ ਬਾਹਰੋਂ ਆ ਗਿਆ, ਹਤਾਸ਼ ਹੋਣ ਦੀ ਲੋੜ ਨਹੀਂ ਹੁੰਦੀ। ਜਦੋਂ ਮੁਸ਼ਕਲ ਆ, ਮੁਸ਼ਕਲ ਚੋਂ ਹੀ ਕਾਮਯਾਬੀ ਦਾ ਰਾਹ ਮਿਲਣਾ ਹੁੰਦਾ।
ਹੂੰ
ਜਿੰਨਾ ਚਿਰ ਬੰਦੇ ਦਾ ਰੋਟੀ ਪਾਣੀ ਚੱਲਦਾ, ਕੋਈ ਬੰਦਾ ਕੋਈ ਕਦਮ ਨਹੀਂ ਪੱਟਦਾ।
ਜੀ।
ਜਦੋਂ ਕੋਈ ਮੁਸ਼ਕਲ ਭੀੜੀ ਆਉਂਦੀ ਆ, ਅਤੇ ਸਾਡੇ ਗੁਰੂ ਸਾਹਿਬ 'ਤੇ ਵੀ ਆਈਆਂ ਨੇ, ਸਾਡੇ ਖਾਲਸੇ ਪੰਥ ਦਾ ਜਨਮ ਹੀ ਮੁਸ਼ਕਲਾਂ 'ਚ ਹੋਇਆ ਹੋਇਆ। ਇੱਦਾਂ ਹੀ ਹਰ ਜਿਹੜਾ ਪਰਿਵਾਰ ਆ ਉਹ ਮੁਸ਼ਕਲਾਂ 'ਚੋਂ ਲੰਘ ਕੇ ਹੀ ਸਫਲ ਹੁੰਦਾ। ਤੁਹਾਨੂੰ ਡਿਪੋਰਟ ਕਰਤਾ, ਤੁਹਾਡਾ ਅੰਜਲ ਸੀਗਾ, ਤੁਸੀਂ ਚੁਗ ਆਏ। ਇੱਥੇ ਆ ਕੇ ਦੁਨੀਆ ਦੀ ਕੋਲ ਇੱਕ ਪੰਜਾਬ ਕੋਲ ਲੈਂਡ ਹੈ, ਇੱਕ ਯੂਕਰੇਨ ਕੋਲ।
ਹੂੰ।
ਦੁਨੀਆ ਨਾਲੋਂ ਆਪਣੇ ਕੋਲ ਅਮੀਰ ਲੈਂਡ ਹੈ, ਜਿਹਦੇ ਵਿੱਚ ਹਵਾ 'ਚੋਂ ਪੈਸੇ ਕਮਾਏ ਜਾ ਸਕਦੇ ਨੇ, ਧੁੱਪ 'ਚੋਂ ਪੈਸੇ ਕਮਾਏ ਜਾ ਸਕਦੇ ਨੇ। ਸਾਨੂੰ ਉਹਦੀ ਕਦਰ ਕਰਕੇ ਸਿੱਖਣਾ ਚਾਹੀਦਾ। ਪਹਿਲਾਂ ਅਸੀਂ ਬਾਹਰੋਂ ਜਾ ਕੇ ਸਿੱਖ ਕੇ ਆਏ, ਆਪਣੇ 'ਤੇ ਲਾਗੂ ਕਰਿਆ, ਜੋ ਸੱਟਾਂ ਪੇਟਾਂ ਘਾਟੇ ਆਪ ਖਾਧੇ, ਉਹ ਤੋਂ ਬਾਅਦ 'ਚ ਨਿਰੋਲ ਇੱਕ ਪੈਕੇਜ ਬਣਾ ਕੇ ਲੋਕਾਂ ਨੂੰ ਇੱਥੇ ਅਸੀਂ ਟ੍ਰੇਨਿੰਗ ਪ੍ਰੋਗਰਾਮ ਲਈ ਵੀ ਤੁਹਾਡੇ ਮਾਧਿਅਮ ਰਾਹੀਂ ਸੁਨੇਹਾ ਦਿੰਦੇ ਹਾਂ ਖਾਸ ਕਰਕੇ ਜਿਹੜੇ ਵੀਰ ਮੇਰੇ ਬਾਹਰੋਂ ਆਏ ਨੇ, ਕਈ ਵਾਰ ਬੰਦਾ ਨਿਰਾਸ਼ ਹੋ ਜਾਂਦਾ ਵੀ ਯਾਰ ਜ਼ਿੰਦਗੀ ਮੁੱਕ ਗਈ, ਕਈ ਬੰਦੇ ਗਲਤ ਸਟੈਪ ਚੁੱਕਦੇ ਨੇ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਬੇਨਤੀ ਕਰਦਾ, ਕਿਸੇ ਦਾ ਵੀ ਇਸ ਲੈਵਲ ਤੱਕ ਦੇ ਦਿਮਾਗ ਉਪਜਦਾ ਹੈ, ਮੇਰਾ ਨੰਬਰ ਹੈ 9876835433, ਦਵਿੰਦਰ ਸਿੰਘ ਮੁਸ਼ਕਾਬਾਦ, ਨੇੜੇ ਮਾਛੀਵਾੜਾ ਮੇਰਾ ਪਿੰਡ ਆ। ਇਹ ਚੀਜ਼ਾਂ ਹੱਲ ਨਹੀਂ ਹੈਗੀਆਂ, ਆਪਾਂ ਲੜਨਾ ਹੈ। ਸਾਨੂੰ ਗੁਰਬਾਣੀ ਦੇ ਵਿੱਚ ਲੜਨਾ ਹੀ ਸਿਖਾਇਆ ਬਾਬੇ ਨੇ, ਵੀ ਹਾਰਨਾ ਨਹੀਂ ਸਿਖਾਇਆ।
ਬਿਲਕੁਲ ਬਿਲਕੁਲ।
ਜੇ ਹਾਰ ਮੰਨ ਲਓਗੇ ਤਾਂ ਹਾਰ ਹੈ, ਜੇ ਨਹੀਂ ਹਾਰ ਮੰਨੋਗੇ, ਮੈਂ ਤੁਹਾਨੂੰ ਅੱਜ ਡੈਫੀਨੇਟਲੀ ਕਹਿਣਾ, ਜੇ ਮੈਂ ਇੱਕ 4-5 ਏਕੜ ਤੋਂ ਉੱਠ ਕੇ ਆਪਣੇ ਪਰਿਵਾਰ ਨੂੰ ਪਾਲ ਕੇ ਆਪਣਾ ਦੁਨੀਆਂਦਾਰੀ ਦੇ ਵਿੱਚ ਵੀ ਆਪਾਂ ਵਿਚਰ ਰਹੇ ਹਾਂ ਅਤੇ ਬਾਹਰ ਅੰਦਰ ਵੀ ਸਾਰੇ ਕਿਤੇ, ਮੈਂ ਧੰਨਵਾਦੀ ਹਾਂ ਹੋਰਟੀਕਲਚਰ ਵਿਭਾਗ ਦਾ, ਧੰਨਵਾਦੀ ਹਾਂ ਯੂਨੀਵਰਸਿਟੀ ਦਾ, ਧੰਨਵਾਦੀ ਹਾਂ ਪੰਜਾਬ ਸਰਕਾਰ ਦਾ, ਸੈਂਟਰ ਸਰਕਾਰ ਦਾ, ਜਿਹਨੇ ਮੈਨੂੰ ਵਰਲਡ ਦੇ ਵਿੱਚ ਖੇਤੀ ਸਿੱਖਣ ਲਈ ਭੇਜਿਆ। ਉਹ ਤੋਂ ਸਿੱਖ ਕੇ ਆ ਕੇ ਅਸੀਂ ਇੱਥੇ ਇੱਕ ਟ੍ਰੇਨਿੰਗ ਸੈਂਟਰ ਬਣਾਇਆ। ਕੋਈ ਵੀ ਬੰਦਾ ਇਹ ਕੰਮ ਸ਼ੁਰੂ ਕਰਨਾ ਚਾਹੁੰਦਾ ਹੈ ਸਬਜ਼ੀ ਨਾਲ, ਮੈਂ ਮੰਨਦਾ ਵੀ ਇਹ ਕੋਈ ਬਹੁਤ ਵੱਡੇ ਏਰੀਏ 'ਤੇ ਨਹੀਂ ਹੋ ਸਕਦਾ ਸਬਜ਼ੀ, ਇਹਦਾ ਵੀ ਮੰਦਾ ਪੈ ਜਾਊਗਾ, ਪਰ ਜਿੱਡੀ ਕਿ ਸਾਡੇ ਕੋਲ ਹੈਗੀ ਹੈ ਕੁਆਲਿਟੀ ਵੈਜੀਟੇਬਲ ਨਹੀਂ, ਜ਼ਹਿਰਾਂ ਵਾਲੀ ਸਬਜ਼ੀ ਹੈ। ਅਸੀਂ ਬਿਨਾਂ ਜ਼ਹਿਰਾਂ ਵਾਲੀ ਸਬਜ਼ੀ ਉਗਾਉਣ ਦੀ ਇੱਥੇ ਬੰਦੇ ਨੂੰ ਸ਼ੁਰੂ ਤੋਂ ਲੈ ਕੇ ਮੰਡੀਕਰਨ ਤੱਕ ਬੰਦੇ ਦੀ ਬਾਂਹ ਫੜਦੇ ਹਾਂ। ਇਹਦੇ 'ਚ ਰਾਮਦਾਸ ਜੀ ਦਾ ਵੀ ਬਹੁਤ ਵੱਡਾ ਯੋਗਦਾਨ ਹੈ ਸਾਡੇ ਕੰਮ ਨੂੰ ਉੱਪਰ ਲੈ ਕੇ ਜਾਣ ਦੇ ਵਿੱਚ। ਸ਼ੁਰੂ ਤੋਂ ਲੈ ਕੇ ਪ੍ਰਿੰਟ ਮੀਡੀਆ ਰਾਹੀਂ ਇਹਨਾਂ ਨੇ ਸਾਡੇ ਕੰਮ ਨੂੰ ਬਹੁਤ ਜ਼ਿਆਦਾ ਆਪਣੀ ਕਲਮ ਦੇ ਥਰੂ ਲੋਕਾਂ ਤੱਕ ਪਹੁੰਚਾਇਆ। ਅੱਜ ਅਸੀਂ ਇੱਥੇ ਬਹੁਤ ਵੱਡਾ, ਸਾਡੇ ਕੋਲ 750 ਫਾਰਮਰ ਹੈ।
ਹੂੰ।
ਡੇਲੀ ਬਾਹਰੋਂ ਮੁੰਡੇ ਆਏ ਨੇ, ਬੇਸ਼ੱਕ PR ਹੋ ਕੇ ਆਏ ਨੇ, ਉਹ ਸਾਡੇ ਕੋਲ ਟ੍ਰੇਨਿੰਗ ਲੈ ਕੇ ਕੰਮ ਸ਼ੁਰੂ ਕਰ ਰਹੇ ਨੇ। ਸਰਕਾਰ ਦਾ ਅੱਜ ਦੀ ਡੇਟ ਦੇ ਉੱਤੇ NHB national horticulture board ਦੇ ਵਿੱਚ ਇੱਕ ਬੰਦਾ 2 ਕਰੋੜ ਦੀ ਤੇ 1 ਕਰੋੜ ਸਬਸਿਡੀ ਲੈ ਸਕਦਾ। ਇਹੋ ਜਿਹੀਆਂ ਪਾਲਿਸੀਆਂ ਆਈਆਂ ਨੇ।